ਕਿਉਂ? ਕਾਰਨ ਕਹਿੰਦੇ ਸੁਣਨ ਚ ਆਇਆ ਜੀ ਉਹ ਨਗੁਰਾ ਹੈ, ਨਗੁਰਾ ਹੈ। ਨਗੁਰਾ ਪੁਰਸ਼ ਜਿੱਥੇ ਕਦਮ ਧਰ ਜਾਂਦਾ, ਧਰਤੀ ਸਾੜ ਕੇ ਰੱਖ ਦਿੰਦਾ। ਸਤਿਗੁਰ ਬਾਝਾ ਗੁਰ ਨਹੀਂ ਕੋਈ ਨਿਗੁਰੇ ਕਹਿ ਨੌ। ਮਹਾਪੁਰਸ਼ਾਂ ਵੱਲੋਂ ਖੰਡੇ ਵਾਟੇ ਦੀ ਪਾਹੁਲ, ਅੰਮ੍ਰਿਤ ਸੰਚਾਰ, ਬੇਅੰਤ ਮਹਾਂਪੁਰਖ ਉਪਰਾਲੇ ਕਰ ਰਹੇ ਹੈ ਸੰਗਤਾਂ ਦੇ ਭਲੇ। ਸਾਨੂੰ ਗੁਰੂ ਵਾਲੇ ਬਣ ਕੇ ਇਸ ਘਰ ਦਾ ਦਾਖਲਾ ਲੈ ਕੇ ਗੁਰੂ ਗੁਰੂ ਜਪਣਾ ਚਾਹੀਦਾ। ਜਿਹੜੇ ਤੇ ਗੁਰੂ ਵਾਲੇ ਬਣ ਗਏ, ਵੱਡੇ ਉੱਤਮ ਭਾਗ, nitnem ਵਧਾਓ, ਸਮਾਂ ਗੁਰੂ ਲੇਖੇ ਲਾਓ। ਜਿਹੜੇ ਅਜੇ ਨਗੁਰੇ ਪਨ ਦੀ ਜੂਠ ਨਹੀਂ ਲਾਈ, ਹਜੇ ਨਗੁਰੇ ਤੁਰੇ ਫਿਰਦੇ ਆ, ਉਲਝੇ ਫਿਰਦੇ ਆ, ਉਹਨਾਂ ਨੂੰ ਚਾਹੀਦਾ ਨਾਮ ਕੇ ਜਹਾਜ਼ੇ ਚੜ੍ਹ ਕੇ, ਗੁਰੂ ਦੇ ਬੇੜੇ ਚੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰੇ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਇਸ ਅੰਮ੍ਰਿਤ ਨੂੰ ਬੜੇ ਬੜੇ ਰਿਖੀ ਮੁਨੀ ਜਨ, ਸ਼ਾਹ ਸਿਕੰਦਰ ਫਾਲੇ ਆਪ ਹਜਾਤ ਨੂੰ, ਅਵ ਹਜਾਤ ਅੰਮ੍ਰਿਤ ਨੂੰ ਮੰਨੇ। ਫਿਰਦਾ ਵਿੱਚ ਪਹਾੜਾਂ ਦਿਨ ਤੇ ਰਾਤ ਨੂੰ, ਕਦੇ ਨ ਪੀਤੋ ਆਪਣੇ ਦਸਤ ਭਰ, ਕੌਣ ਸਾਹਿਬ ਨੂੰ ਆਖੇ ਵਜੀਦਾ ਇੰਜ ਨਾ ਇੰਜ ਕਰ।